ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਪੰਜਾਬ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਦੇ ਭਰੋਸੇ ਨੂੰ ਮਜ਼ਬੂਤ ਕਰਨ ਲਈ ਚਲਾਈ ਜਾ ਰਹੀ ਮੁਹਿੰਮ ਹੇਠ ਜਲੰਧਰ ਦਿਹਾਤੀ ਪੁਲਿਸ ਨੇ ਇੱਕ ਹੋਰ ਮਹੱਤਵਪੂਰਨ ਉਪਲਬਧੀ ਦਰਜ ਕੀਤੀ ਹੈ। ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਵਿੰਦਰ ਸਿੰਘ ਵਿਰਕ ਦੀ ਰਹਿਨੁਮਾਈ ਹੇਠ ਪੰਜਾਬ ਪੁਲਿਸ ਕਪਤਾਨ ਸ਼੍ਰੀ ਸਰਬਜੀਤ ਰਾਏ ਦੀ ਅਗਵਾਈ ਵਿੱਚ ਬਣਾਈ ਗਈ ਵਿਸ਼ੇਸ਼ ਟੀਮ, ਜਿਸ ਵਿੱਚ ਕਿ ਡੀਐਸਪੀ ਸਾਈਬਰ ਕ੍ਰਾਈਮ ਸ਼੍ਰੀ ਰਛਪਾਲ ਸਿੰਘ ਪੀਪੀਐਸ, ਜ਼ਿਲ੍ਹਾ ਸਾਂਝ ਕੇਂਦਰ ਜਲੰਧਰ ਦਿਹਾਤੀ ਟੈਕਨੀਕਲ ਯੂਨਿਟ ਦੇ ਅਧਿਕਾਰੀ ਸ਼ਾਮਲ ਸਨ। ਲਗਾਤਾਰ ਮਿਹਨਤ ਕਰਦਿਆਂ ਅਠੱਤਰ ਗੁੰਮ ਹੋਏ ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਅਸਲ ਮਾਲਕਾਂ ਨੂੰ ਵਾਪਸ ਕੀਤੇ ਗਏ। ਹੁਣ ਤੱਕ ਕੁੱਲ ਦੋ ਸੌ ਨੜਿੰਨਵੇਂ ਮੋਬਾਈਲ ਫੋਨ ਰਿਕਵਰ ਕਰਕੇ ਅਸਲ ਮਾਲਕਾਂ ਤੱਕ ਪਹੁੰਚਾਏ ਗਏ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਅਹ ਜਿਵੇਂ ਐਸਪੀਡੀ ਸਾਹਿਬ ਨੇ ਮੈਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ ਕਿ ਥਰਡ ਟਾਈਮ ਅਸੀਂ ਜਿਹੜੇ ਹੈਗੇ ਮੋਬਾਈਲ ਦੇ ਰਹੇ ਹਾਂ। ਹੁਣ ਤੱਕ ਦੋ ਸੌ ਨੜਿੰਨਵੇਂ ਅੱਜ ਤੱਕ ਜਿਹੜੇ ਹੈਗੇ ਨੇ ਮੋਬਾਈਲ ਅਸੀਂ ਡਿਸਟ੍ਰੀਬਿਊਟ ਕਰਾਂਗੇ। ਅੱਜ ਦੇ ਵਿੱਚ ਪਾ ਕੇ ਦੋ ਸੌ ਨੜਿੰਨਵੇਂ ਮੋਬਾਈਲ ਜਿਹੜੇ ਨੇ ਵਾਪਸ ਹੋ ਜਾਣਗੇ। ਪਹਿਲਾਂ ਜਿਹੜੇ ਇੱਕ ਸੌ ਦਸ ਕੀਤੇ ਸੀ, ਫਿਰ ਇੱਕ ਸੌ ਗਿਆਰਾਂ ਕੀਤੇ ਸੀ, ਅੱਜ ਅਠੱਤਰ ਕਰ ਰਹੇ ਹਾਂ। ਦੋ ਸੌ ਨੜਿੰਨਵੇਂ ਮੋਬਾਈਲ ਜਿਹੜੇ ਨੇ ਅਸੀਂ ਹੁਣ ਤੱਕ ਅਸੀਂ ਇਸ ਸਾਲ ਦੇ ਜਿਹੜੇ ਗੁੰਮ ਹੋਏ ਕਿ ਪੱਚੀ ਤੋਂ ਉਹ ਅਸੀਂ ਕਰ ਰਹੇ ਹਾਂ। ਐਂਡ ਕੁਝ ਸਾਡੇ ਕੋਲ ਹੋਰ ਮੋਬਾਈਲ ਹੈਗੇ ਨੇ ਜਿਨ੍ਹਾਂ ਦਾ ਅਸੀਂ ਟਰੇਸ ਕਰ ਲਏ ਆ, ਉਹ ਕਿੱਥੇ ਕਿੱਥੇ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਕਲੈਕਟ ਕਰ ਰਹੇ ਹਾਂ, ਉਹਨਾਂ ਦੀ ਰਿਕਵਰੀ ਕੀਤੀ ਜਾ ਰਹੀ ਹੈ। ਤਾਂ ਉਹ ਆਲਮੋਸਟ ਜਿੰਨੇ ਸਾਡੇ ਅਹ, ਜਿਹੜੇ ਹੈਗੇ ਸੀ ਟਰੇਸ ਅਸੀਂ ਕੀਤੇ ਆ, ਨੌਂ ਸੌ ਛਿਆਲੀ ਦੀ ਸਾਡੇ ਕੋਲੇ ਜਿਹੜੇ ਹੈਗੇ ਆ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਕਾਫੀ ਹੱਦ ਤੱਕ ਅਸੀਂ ਟਰੇਸ ਕਰ ਲਏ ਆ। ਪਰ ਟੋਟਲ ਰਿਕਵਰ ਜਿਹੜੇ ਹੋ ਗਏ ਉਹ ਤੋਂ ਅਸੀਂ ਦੋ ਸੌ ਨੜਿੰਨਵੇਂ ਹੁਣ ਤੱਕ ਅਸੀਂ ਦੇ ਚੁੱਕੇ, ਦੇ ਦਾਂਗੇ ਅੱਜ, ਤੇ ਬਾਕੀ ਜਿਹੜੀ ਹੈਗੀ ਆ ਲਗਾਤਾਰ ਇਹਦੇ ਵਿੱਚ ਚੱਲ ਰਹੀ ਹੈ।
ਸਰ, ਜਿਹੜੇ ਅੱਜ ਤੇ ਅਠੱਤਰ ਮੋਬਾਈਲ ਦਿੱਤੇ, ਇਹਨਾਂ ਕੋਈ ਡਾਟਾ ਮਿਸਯੂਜ਼ ਤਾਂ ਨਹੀਂ ਆਇਆ, ਚੈੱਕ ਕਰਾਇਆ?
ਹਾਲੇ ਤੱਕ ਜਿਹੜੀ ਅਸੀਂ ਸਾਰਾ ਚੈੱਕ ਕੀਤਾ, ਵੈਰੀਫਾਈ ਕੀਤਾ, ਇਹਨਾਂ ਕੋਲ ਡੇਟਾ ਥੈਫਟ ਨਹੀਂ ਹੋਇਆ। ਬਟ ਫਿਰ ਵੀ ਜਦੋਂ ਅਸੀਂ ਇਹ ਵਾਪਸ ਕਰਾਂਗੇ ਤਾਂ ਤੁਹਾਨੂੰ ਕਿਸੇ ਨੂੰ ਵੀ ਜਿਹੜਾ ਓਨਰ ਹੈ ਉਹ ਆਪਣਾ ਡੇਟੇ ਨੂੰ ਚੈੱਕ ਕਰ ਲਵੇ, ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਤੋਂ ਕਿਸੇ ਉਹਨਾਂ ਦੀ ਆਇਡੈਂਟੀਟੀ ਯੂਜ਼ ਹੋ ਰਹੀ ਹੈ ਜਾਂ ਪਹਿਲਾਂ, ਕਿਉਂਕਿ ਜ਼ਿਆਦਾਤਰ ਤਾਂ ਕਸ- ਜਿਹੜੇ ਹੈਗੇ ਨੇ ਕੰਜ਼ਿਊਮਰ ਜਾਂ ਜਿਹੜੇ ਜਿਹੜਾ ਡਿਵਾਈਸ ਗੁੰਮਦਾ ਉਹ ਬੰਦ ਕਰਵਾ ਲੈਂਦੇ ਆ, ਤਾਂ ਉਹਦਾ ਅਲਟਰਨੇਟਿਵ ਹੁੰਦਾ, ਜੇ ਕੋਈ ਕਿਸੇ ਦੀ ਕਾਰਡ ਦੀ ਇਨਫੋਰਮੇਸ਼ਨ ਵੀ ਹੁੰਦੀ ਹੈ, ਕੋਈ ਕਾਰਡ ਬਲੌਕ ਕਰ ਲੈਂਦਾ ਜਾਂ ਕਿਸੇ ਦੀ ਈਮੇਲ ਹੁੰਦੀ ਹੈ, ਉਹਦੇ ਵਿੱਚੋਂ ਈਮੇਲ ਦਾ ਪਾਸਵਰਡ ਉਹ ਡਿਵਾਈਸ 'ਚ ਲੌਗਇਨ ਕਰਕੇ ਉਹ ਚੇਂਜ ਕਰ ਲੈਂਦਾ ਹੈ। ਤਾਂ ਜ਼ਿਆਦਾਤਰ ਤਾਂ ਅਵੇਅਰ ਹੁੰਦੇ ਨੇ, ਬਟ ਫਿਰ ਵੀ ਜੇ ਕਿਸੇ ਨੂੰ ਲੱਗੇ ਤਾਂ ਅਸੀਂ ਕਾਰਵਾਈ ਉਹਦੇ 'ਚ ਵੀ
ਨੰਬਰ ਆਫ ਮੋਬਾਈਲ ਦੀ ਗੱਲ ਕਰੀਏ, ਕਿੰਨੇ ਸਨੈਚਿੰਗ ਵਾਲੇ ਆ, ਕਿੰਨੇ ਮਿਸਪਲੇਸ?
ਇਹ 'ਚੋਂ ਜਿਹੜੇ ਕੁਛ ਹੀ ਸਨੈਚਿੰਗ ਵਾਲੇ ਘੱਟ ਹੈਗੇ ਜਿਹੜੇ ਹੈਗੇ ਆ, ਬਾਕੀ
ਅੰਦਾਜ਼ਾ ਕਿੰਨੇ ਕੁ ਸਰ ਹੋ ਸਕਦੇ?
ਇਹਦੇ ਵਿੱਚ ਸਾਡੇ ਕੋਲ ਐਗਜ਼ੈਕਟ ਡਾਟਾ ਜਿਹੜਾ ਹੈਗਾ, ਉਹ ਮੈਂ ਤੁਹਾਨੂੰ ਸ਼ੇਅਰ ਕਰ ਲਵਾਂਗਾ ਕਿ ਕੋਈ ਡਾਟੇ ਦੇ ਵਿੱਚ ਕੋਈ ਗਲਤੀ ਨਾ ਹੋਵੇ ਤੁਹਾਡੇ ਜਿਹੜੇ ਸਨੈਚਿੰਗ ਵਾਲੇ ਨੇ, ਉਹ ਮੈਂ ਤੁਹਾਨੂੰ ਗਰੁੱਪ ਦੇ ਵਿੱਚ।
ਰਿਕਵਰ ਸਨੈਚ ਜਿਹੜੇ ਸਨੈਚ ਕੀਤੇ, ਉਹਨਾਂ ਕੋਲ ਚੋਰਾਂ ਕੋਲ ਕੀਤੇ ਜਾਂ ਕੋਈ ਦੁਕਾਨ ਤੇ ਵੇਚ ਕੇ ਜਾਂ ਕੋਈ ਚਲਾ ਰਿਹਾ ਸੀ?
ਨਹੀਂ, ਇਹ ਜਿਹੜੇ ਨਾ ਅਲੱਗ-ਅਲੱਗ, ਜਿਵੇਂ ਅਸੀਂ ਜੋ ਟਰੇਸ ਕਰਦੇ ਆ, ਮੰਨ ਲਓ ਕਿ ਤੁਹਾਡਾ ਮਿਸਪਲੇਸ ਜਿਹੜਾ ਫੋਨ ਆ, ਤਾਂ ਉਹ ਸਾਡੇ ਕੋਲ ਇਹ ਇਨਫੋਰਮੇਸ਼ਨ ਆ ਜਾਂਦੀ ਹੈ ਜਦੋਂ ਅਸੀਂ ਬਾਅਦ ਦੇ ਵਿੱਚ ਆ ਜਾਂਦੇ ਕਿ ਹੁਣ ਕਿੱਥੇ ਆਪਰੇਟ ਹੋ ਰਿਹਾ। ਤਾਂ ਬਹੁਤ ਸਾਰੇ, ਕਿਉਂਕਿ ਆਪਰੇਟ ਜਿੱਥੇ ਹੋ ਰਿਹਾ, ਕਈ ਵਾਰੀ ਹੋਰ ਸਟੇਟ 'ਚ ਬੰਦਾ ਚਲਾ ਜਾਂਦਾ, ਦੂਰ ਚਲਾ ਜਾਂਦਾ, ਤਾਂ ਉਹਨਾਂ ਕੇਸਿਸ ਦੇ ਵਿੱਚ ਸਾਨੂੰ ਰਿਕਵਰ ਕਰਨ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ। ਬਟ ਅਸੀਂ ਉਹਨਾਂ ਸੋਰਸਿਸ ਤੋਂ ਜਿੱਥੇ ਉਹ ਚੱਲ ਰਿਹਾ ਹੈਗਾ ਮੋਬਾਈਲ, ਜਿੱਥੇ ਆਪਰੇਟ ਹੋ ਰਿਹਾ ਪ੍ਰੈਜ਼ੈਂਟ, ਉਹਨਾਂ ਤੋਂ ਅਸੀਂ ਰਿਕਵਰ ਕਰ ਲੈਂਦੇ ਹਾਂ। ਉਹ ਜਿਹੜਾ ਯੂਜ਼ ਕਰ ਰਿਹਾ, ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਮੋਬਾਈਲ ਹੈ ਮਿਸਪਲੇਸ ਹੋ ਗਿਆ ਸੀ। ਕਈ ਵਾਰੀ ਕਈ ਜਿਹੜੇ ਜਿਨ੍ਹਾਂ ਦੇ ਕੋਲ ਚੱਲ ਰਿਹਾ, ਉਹ ਦੱਸਦੇ ਕਿ ਅਸੀਂ ਤਾਂ ਕਿਸੇ ਸ਼ਾਪ ਦੇ ਉੱਪਰੋਂ ਖਰੀਦਿਆ, ਪਰ ਜਿਹਦੇ ਨੇ ਜੇ ਕਿਸੇ ਨੂੰ ਮਿਲ ਜਾਂਦਾ, ਉਹ ਕਿਤੇ ਵੇਚ ਕੇ ਚਲਾ ਗਿਆ ਕਿਸੇ ਦੁਕਾਨ ਦੇ ਉੱਪਰ। ਉਹ ਉਹਨੇ ਸਨੈਚ ਨਹੀਂ ਕੀਤਾ, ਬਟ ਉਹਨੂੰ ਮਿਸਪਲੇਸ ਜਿਹੜਾ ਗਿਰਿਆ ਹੋਇਆ ਮੋਬਾਈਲ ਮਿਲ ਗਿਆ ਜਾਂ ਮਿਸਪਲੇਸ ਹੋਇਆ ਕਿਸੇ ਦਾ ਉਹ ਮਿਲ ਗਿਆ। ਬਟ ਜਿਸ ਨੇ ਖਰੀਦਿਆ, ਕਈ ਵਾਰੀ ਉਹ ਉਹਨਾਂ ਦੇ ਵਿੱਚ ਰਾਈਟਫੁਲ ਜਿਹੜਾ ਜਿਹੜਾ ਬੋਨਾਫਾਈਡ ਪਰਚੇਜ਼ਰ ਵੀ ਹੋ ਸਕਦਾ। ਉਹਨੇ ਆਪਣੇ ਵੱਲੋਂ ਸੈਕਿੰਡ ਹੈਂਡ ਮੋਬਾਈਲ ਖਰੀਦਿਆ, ਬਟ ਉਹਨੂੰ ਨਹੀਂ ਪਤਾ ਸੀ ਕਿ ਇਹ ਮਿਸਪਲੇਸ ਹੈ। ਬਟ ਸਾਡੀ ਡਿਊਟੀ ਹੈਗੀ ਹੈ ਕਿ ਜਿਸ ਦਾ ਗੁੰਮ ਹੋਇਆ ਹੈਗਾ ਤੇ ਜਿਸ ਨੇ ਆਪਣੀ ਜਿਹੜੀ ਦਰਖਾਸਤ ਸਾਡੇ ਕੋਲ ਦਿੱਤੀ ਹੈ, ਤਾਂ ਸਾਡੇ ਕੋਲੇ ਇਨਫੋਰਮੇਸ਼ਨ ਦਿੱਤੀ ਹੈ, ਇਹ ਮੋਬਾਈਲ ਉਹਨਾਂ ਨੂੰ ਦਿੱਤਾ ਜਾਵੇ। ਤਾਂ ਬੇਸ਼ੱਕ ਕਿਸੇ ਨੇ ਅੱਗੇ ਖਰੀਦਿਆ, ਉਹ ਬੇਸ਼ੱਕ ਉਹਨੇ ਪੈਸੇ ਦੇ ਕੇ ਖਰੀਦਿਆ, ਕਿਸੇ ਸ਼ਾਪ ਤੋਂ ਲਿਆ, ਬਟ ਸਾਡਾ ਉਸ ਨਾਲ ਕੰਸਰਨ ਨਹੀਂ ਹੁੰਦਾ। ਅਸੀਂ ਦੇਖਣਾ ਹੁੰਦਾ ਵੀ ਜੇ ਕੋਈ ਥੈਫਟ, ਚੋਰੀ ਵਾਲਾ ਹੈਗਾ, ਉਹ ਤਾਂ ਚੋਰੀ ਦੀ ਕਾਰਵਾਈ ਹੋ ਜਾਂਦੀ ਹੈ। ਅਗਰ ਕੋਈ ਮਿਸਪਲੇਸ ਦੇ ਅੱਗੇ ਹੈ ਤਾਂ ਜਿੱਥੇ ਚੱਲਦਾ ਉਹ ਤੋਂ ਕਈ ਈਜ਼ੀਲੀ ਸਾਨੂੰ ਜਿਹੜੇ ਨੇ ਵਾਪਸ ਕਰ ਦਿੰਦੇ।
ਜਿਹੜੇ ਮੋਬਾਈਲ ਜਿਹੜੇ ਅਹ, ਤੁਹਾਨੂੰ ਮਿਲੇ ਆ, ਜਿਹੜੇ ਰਿਕਵਰ ਹੋਏ ਆ, ਇਹ ਪਾਰਟੀਕੂਲਰ ਓਨਰ ਦਾ ਕਿੱਦਾਂ ਅਹ, ਲਾ ਲਓ ਕਿ ਇਸ ਦਾ ਇਸ ਮੋਬਾਈਲ?
ਨਹੀਂ, ਸਾਡੇ ਕੋਲ ਇਨਫੋਰਮੇਸ਼ਨ ਪਹਿਲੇ ਲੌਜ ਹੁੰਦੀ ਹੈ, ਤਾਂ ਹੀ ਪਤਾ ਲੱਗਦਾ ਸਾਨੂੰ। ਸਾਡੇ ਕੋਲ ਜੇ ਤੁਹਾਡਾ ਮੰਨ ਲਓ ਕਿ ਡਿਵਾਈਸ ਗੁੰਮ ਹੁੰਦਾ, ਤੁਸੀਂ ਸਾਡੇ ਕੋਲ ਇਨਫੋਰਮੇਸ਼ਨ ਲੌਜ ਕਰਾਓਗੇ ਤਾਂ ਸਾਡੇ ਕੋਲ ਡੇਟਾ ਹੈਗਾ, ਅਸੀਂ ਉਹਨੂੰ ਟਰੈਕਿੰਗ ਤੇ ਸਰਵੇਲੈਂਸ ਤੇ ਲੈਂਦੇ ਆ। ਉਹ ਲਗਾਤਾਰ ਕਿ ਇਸ ਦੇ ਵਿੱਚ ਟਾਈਮ ਲੱਗ ਜਾਂਦਾ। ਇਹ ਨਹੀਂ ਹੁੰਦਾ ਕਿ ਅੱਜ ਮੋਬਾਈਲ ਗੁੰਮ ਹੋਇਆ, ਅੱਜ ਹੀ ਮਿਲ ਜਾਣਾ। Some time it can take two or three months, ਕਈ ਵਾਰ ਜ਼ਿਆਦਾ ਵੀ ਲੱਗ ਜਾਂਦਾ। ਕਈ ਵਾਰ ਕਿਸੇ ਨੂੰ ਮਿਲ ਗਿਆ, ਉਹਨੇ ਚਾਰ ਮਹੀਨੇ ਯੂਜ਼ ਹੀ ਨਹੀਂ ਕੀਤਾ। ਮਿਲਣਾ ਉਦੋਂ ਹੀ ਹੈ ਜਦੋਂ ਯੂਜ਼ ਹੋਏਗਾ।
ਅਕਸਰ ਦੇਖਿਆ ਲੋਕੀ ਸਸਤਾ ਦੇਖ ਕੇ ਕਈ ਵਾਰੀ ਲੈ ਲੈਂਦੇ ਮੋਬਾਈਲ, ਉਹ ਅੱਗੋਂ ਚੋਰੀ ਦਾ ਨਿਕਲਦਾ ਜਾਂ ਕਿਸੇ ਦਾ ਹੋਰ ਦਾ ਹੁੰਦਾ। ਉਹਨਾਂ ਉੱਪਰ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ?
ਦੇਖੋ, ਜਿਹੜਾ ਚੋਰੀ ਦਾ ਮੈਂ ਦੱਸਿਆ ਕਿ ਜੇ ਤਾਂ ਕਿਸੇ ਨੇ ਜਿਹੜਾ ਚੋਰੀ ਦਾ ਆਫੈਂਸ ਆ, ਤਾਂ ਜਿਹਦਾ ਚੋਰੀ ਦਾ ਮੋਬਾਈਲ ਹੈਗਾ, ਕੋਈ ਵੇਚਦਾ ਜਾਂ ਖਰੀਦਦਾ, ਉਹ ਤਾਂ ਉਹਦੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ। ਉਹ ਕੀਤੀ ਵੀ ਜਾਂਦੀ ਹੈ, ਪਹਿਲਾਂ ਵੀ ਅਸੀਂ ਕਰ ਰਹੇ ਹਾਂ। ਪਰ ਜੇ ਕਿਸੇ ਦਾ ਮਿਸਪਲੇਸ ਵਾਲਾ ਹੈਗਾ, ਕਿਸੇ ਨੇ ਗੁੱਡ ਫੇਥ ਦੇ ਵਿੱਚ ਉਤੋਂ ਉਹਨੇ ਚੋਰੀ ਨਹੀਂ ਕੀਤਾ, ਉਹਨੂੰ ਮਿਲ ਗਿਆ, ਬਟ ਉਹਨੂੰ ਨਹੀਂ ਪਤਾ ਕਿ ਉਹ ਰਿਟਰਨ ਨਹੀਂ ਕੀਤਾ, ਉਹ ਅਸੀਂ ਜਿਹੜੇ ਹੈਗੇ ਰਿਟਰਨ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ।
ਕੁਝ ਦੁਕਾਨਦਾਰ ਹੁੰਦੇ ਬਿਨਾਂ ਬਿੱਲ ਤੋਂ, ਬਿਨਾਂ ਡੱਬੇ ਤੋਂ ਫੋਨ ਖਰੀਦ ਲੈਂਦੇ, ਭਾਵੇਂ ਉਹ ਸਨੈਚਿੰਗ ਹੋਵੇ ਫੋਨ ਜਾਂ ਕੋਈ ਉੱਦਾਂ ਮਿਸਪਲੇਸ ਹੋਇਆ, ਉਹਨਾਂ ਨੂੰ ਕੋਈ ਮੈਸੇਜ ਦੇਣਾ?
ਦੇਖੋ, ਅਹ, ਹਰ ਚੀਜ਼ ਦਾ ਨਾ ਪਾਰਟਿਕੂਲਰ ਅਲੱਗ ਅਸੀਂ ਕੇਸ ਟੂ ਕੇਸ ਵੈਰੀਫਾਈ ਕਰਦੇ ਹਾਂ। ਜੇ ਕੋਈ ਇਸ ਤਰ੍ਹਾਂ ਦੇ ਆਵੇ ਤਾਂ ਸਾਰਿਆਂ ਨੂੰ ਇਨ ਜਨਰਲ ਨਹੀਂ ਮੈਂ ਕਹਿ ਸਕਦਾ ਕਿ ਸਾਰੇ ਦੁਕਾਨਦਾਰ ਹੀ ਐਵੇਂ ਕਰਦੇ ਹੋਣਗੇ। ਅਗਰ ਕੋਈ ਕਿਸੇ ਦੇ ਖਿਲਾਫ ਸਪੈਸੀਫਿਕ ਕੰਪਲੇਂਟ ਹੁੰਦੀ ਹੈ ਕਿ ਉਹ ਤੋਂ ਅਸੀਂ ਕਾਰਵਾਈ ਕਰਦੇ ਹਾਂ।
ਕਿਸੇ ਦਾ ਫੋਨ ਮਿਸਪਲੇ ਹੁੰਦਾ, ਉਹ ਨਾਲ ਹੀ ਫੋਨ ਕਰਨਾ ਸ਼ੁਰੂ ਕਰ ਦਿੰਦੇ। ਕਈ ਵਾਰੀ ਅੱਗੋਂ ਸਵਿਚ ਆਫ ਕਰ ਦਿੰਦੇ ਆ ਜਾਂ ਦੇਖ ਕੇ ਵੀ ਅਣਦੇਖਾ ਕਰ ਦਿੰਦੇ ਆ। ਫਿਰ ਉਹ ਕਿਸ ਤਰ੍ਹਾਂ ਚੈੱਕ ਕੀਤਾ ਜਾਂਦਾ ਕਿ ਇਹ ਜਾਂ ਚੋਰੀ ਕੀਤਾ ਜਾਂ?
ਦੇਖੋ, ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ, ਮੰਨ ਲਓ ਕਿ ਤੁਹਾਡਾ ਡਿਵਾਈਸ ਮਿਸਪਲੇਸ ਹੋ ਗਿਆ, ਤਾਂ ਮਿਸਪਲੇਸ ਦੀ ਅਸੀਂ ਜਦੋਂ ਉਹਨੂੰ ਟੈਕਨੀਕਲ ਸਰਵੇਲੈਂਸ ਦੇ ਉੱਪਰ ਲਵਾਂਗੇ ਤਾਂ ਅਸੀਂ ਤਾਂ ਆਪਣੇ ਉਸ ਨਾਲ ਡਿਟੈਕਟ ਕਰਦੇ ਕਿ ਹੁਣ ਉਹ ਕਿਸ ਕੋਲ ਚੱਲ ਰਿਹਾ ਸੀ, ਉਹਨੂੰ ਕਾਲ ਕਰਕੇ ਪੁਲਿਸ ਵੱਲੋਂ ਤੁਹਾਡਾ ਫੋਨ ਰਿਕਵਰ ਕਰਵਾ ਦਿੰਦੇ ਹਾਂ। ਸੈਕੰਡ ਇਹਦੇ ਵਿੱਚ ਹੈਗਾ ਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਫੋਨ ਸਵਿਚ ਆਫ ਕਰ ਲੈਂਦਾ ਜਾਂ ਨਹੀਂ ਹੈਗਾ, ਤਾਂ ਜੇ ਕਿਸੇ ਦੀ ਮੈਲਾਫਾਈਡ ਇੰਟੈਂਸ਼ਨ ਹੈਗੀ ਆ ਜਾਂ ਉਹਦੀ ਇੰਟੈਂਸ਼ਨ ਥੈਫਟ ਦੀ ਹੈਗੀ ਸੀ, ਤਾਂ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ। ਠੀਕ ਹੈ ਜੀ, ਹੁਣ ਆਪਾਂ ਡਿਸਟ੍ਰੀਬਿਊਟ ਕਰ ਦਈਏ। ਧੰਨਵਾਦ।